ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਦਾ ਦਿਨ ਬਹੁਤ ਵਧੀਆ। ਸਵੇਰੇ ਸਵੇਰੇ ਮੈਨੂੰ ਮਿਲੀ ਆ ਮਿਠਾਈ, ਮਿਠਾਈ ਦਾ ਡੱਬਾ। ਮੈਨੂੰ ਆਵਾਜ਼ ਵੱਜੀ ਬਾਹਰੋਂ, ਨਾਲ ਅਵਤਾਰ ਜੀ ਵੀ ਸੀਗੇ ਤੇ ਗੁਆਂਢੀ ਸਾਡੇ ਪਿਛਲੀ ਗਲੀ 'ਚ ਰਹਿੰਦੇ ਹੁੰਦੇ, ਮੁੰਡੇ ਦਾ ਵਿਆਹ ਸੀ, ਮੈਨੂੰ ਤਾਂ ਪਤਾ ਵੀ ਹੈ ਨਹੀਂ ਸੀਗਾ ਵਿਆਹ। ਤੇ ਉਹ ਕਹਿੰਦੇ ਚੁੰਨੀ ਚੜਾ ਲੈ ਤੇ ਡੱਬਾ ਲੈ ਕੇ ਮਿਠਾਈ ਦਾ। ਆਪਾਂ ਦੇਖਦੇ ਇਹਦੇ ਵਿੱਚ ਹੁਣ ਕੀ ਕੀ ਮਿਠਾਈ ਆ। ਮਾਸਟਰ ਜੀ ਲੈ ਕੇ ਆਓ ਉਰੇ ਮਾੜਾ ਜਿਹਾ। ਆਈ ਆ, ਕੱਟ ਕੇ ਲਿਆਓ, ਕੱਟ ਕੇ। ਤੇ ਆਪਾਂ ਦੇਖਦੇ ਹਾਂ ਹੁਣ ਇਹਦੇ ਵਿੱਚ ਕਿਹੜੀ ਕਿਹੜੀ ਮਿਠਾਈ ਆ। ਆਹ ਦੇਖੋ, ਆਹ ਡਾਲਰ ਦੇ ਕੰਮ ਆ, ਇਹਨੂੰ ਪਤਾ ਮਿਠਾਈ ਆ ਗਈ ਅੰਦਰ ਤੇ ਕਿਵੇਂ ਨਾਲ ਭੱਜਿਆ ਫਿਰਦਾ। ਮਿਠਾਈ ਆ ਗਈ ਆ ਤੇ ਸ਼ਗਨ ਵੀ ਹੁਣ ਮਾਸਟਰ ਜੀ ਦਾ ਹੱਥੀਂ ਭੇਜੂਗੀ। ਵਾਹ ਵਾਹ ਵਾਹ, ਆਪਣੇ ਵਾਲੀ ਮਿਠਾਈ ਆ। ਪਰਵਾਸ਼ੀ ਮਿਠਾਈ ਆ ਗਈ, ਦੇਖੋ ਮੱਠੀਆਂ ਤਾਜ਼ੀ ਤਾਜ਼ੀਆਂ। ਵਾਓ, ਲਾ ਲਾ ਲਾ। ਮੈਂ ਤਾਂ ਵੈਸੇ ਘੱਟ ਹੀ ਖਾਂਦੀ ਹੈਗੀ। ਲੱਡੂ ਤਾਂ ਹੈ ਨਹੀਂ ਵਿੱਚ ਕੋਈ। ਠੀਕ ਹੈ ਜੀ, ਤੇ ਆਪਾਂ ਦਿੰਦੇ ਹਾਂ ਹੁਣ ਡਾਲਰ ਖਾਊਗਾ ਪਹਿਲਾਂ ਮੱਠੀ, ਡਾਲਰ ਖਾਊਗਾ। ਡਾਲਰ ਨੂੰ ਬਾਹਰੋਂ ਪਤਾ ਲੱਗਾ, ਡਾਲਰ ਮੇਰੇ ਮਗਰ ਮਗਰ ਆ ਗਿਆ ਸੀ ਲੈ ਕੇ। ਆ ਲੈ, ਆਏ ਬਹੁਤ ਵਧੀਆ ਤਾਜ਼ੀ ਮਿਠਾਈ ਆ। ਚਲ ਪੁੱਤਾਂ ਤੂੰ ਵੀ ਖਾ ਲੈ। ਮਾਸਟਰ ਜੀ ਖਾਓ। ਵਾਓ, ਮੈਂ ਜਿੱਤ ਗਿਆ, ਮੈਂ ਮੈਂ ਜਿੱਤ ਗਈ ਅੱਜ ਭਈਏ ਕੋਲੋਂ ਤੀਹ ਹਜ਼ਾਰ ਰੁਪਈਆ ਜਿੱਤ ਗਈ ਮੈਂ। ਭਈਆ ਭੁੱਲਦਾ ਸੀ, ਭਈਆ ਨੇ ਬਹੁਤ ਕੀਤਾ, ਇੰਨਾ ਹਿਸਾਬ ਕੀਤਾ, ਇੰਨਾ ਹਿਸਾਬ ਕੀਤਾ, ਅਵਤਾਰ ਵੀ ਉਲਝ ਗਿਆ, ਰਾਜਾ ਵੀ ਉਲਝ ਗਿਆ, ਰਮਨ ਵੀ ਉਲਝ ਗਈ, ਮੈਂ ਵੀ ਉਲਝ, ਮੈਂ ਤਾਂ ਉਲਝੀ ਸੱਚ।
ਇੱਕ ਹੱਥ ਹੀ ਹੈ। ਕਿਸੇ ਨੇ ਕਿਸਮਤ ਦੀ ਸ਼ਾਹੀ ਵੀ ਖਤਮ ਕਰਤੀ।
ਭਈਆ ਨੂੰ ਕਹਾ ਭਈਆ
ਸਾਨੂੰ ਤਾਂ ਕੋਈ ਹਿਸਾਬ ਦਾ ਪਤਾ ਹੀ ਨਹੀਂ। ਕਿਉਂ ਬਈ ਰਾਜੇ, ਤੁਹਾਨੂੰ ਕੀ ਪਤਾ ਹੁਣ?
ਭਈਆ ਲੱਗੀ ਪੰਜ ਲੱਖ ਦੀ ਸ਼ਰਤ, ਪਰ ਮੈਂ ਕਿਹਾ ਨਹੀਂ, ਮੈਂ ਨਹੀਂ ਲੈਣੀ। ਫਿਰ ਲਈ ਭਈਆ ਦੋ ਲੱਖ ਦੀ ਸ਼ਰਤ, ਮੈਂ ਕਿਹਾ ਨਹੀਂ, ਮੈਂ ਜਿੱਤ ਗਈ ਅੱਜ ਤੀਹ ਹਜ਼ਾਰ ਰੁਪਏ ਜਿੱਤ ਗਈ।
ਭੈਣੋ ਤੇ ਭਰਾਵੋ, ਇਹ Kuki kametian wali ਹੈਗੀ ਆ, ਇਹਦੇ ਕੋਲੋਂ ਕੋਈ ਬੰਦਾ ਜਿੱਤ ਨਹੀਂ ਸਕਦਾ, ਠੀਕ ਆ।
ਸਕਦਾ।
ਆ ਸਾਡੇ ਇੱਕ ਭਈਆ ਜੀ ਹੈਗੇ ਆ, ਇਹ ਕਮੇਟੀ ਉੱਪਰ ਥੱਲੇ ਕਰ ਰਹੇ ਸੀਗੇ ਤੇ Kukki ਕਹਿੰਦੀ ਕਿ ਮੈਂ ਹਿਸਾਬ ਕਰਦੀ, ਖੜ ਜਾ। ਐਸ ਮਤਲਬ
ਮੈਂ ਚਾਰ ਮਿੰਟ ਹਿਸਾਬ ਕਰ ਰਹੀ, ਭਈਆ ਕੱਢਦਾ ਦੋ ਕੁ ਮਿੰਟ, ਮੈਂ ਕੱਢ ਰਹੀ ਤਿੰਨ ਕੁ ਮਿੰਟ।
Kukki ਕਹਿੰਦੀ ਵੀ ਮੈਂ ਹੀ ਉੱਪਰ ਥੱਲੇ ਕਰ ਸਕਦਾ, ਤੂੰ ਨਹੀਂ ਕਰ ਸਕਦਾ।
ਹਾਂ, Kukki ਦਾ ਕਹਿਣਾ ਐਵੇਂ ਨਹੀਂ ਚੱਲਦਾ, ਕਿਸੇ ਗੱਲ ਤੋਂ ਚੱਲਦਾ ਕਮੇਟੀਆਂ ਵਾਲਾ।
ਕਿਸੇ ਗੱਲ ਤੋਂ ਜ਼ਿਆਦਾ Kukki ਕਮੇਟੀ ਆ ਗਈ।
ਹਾਂ, ਕਿਸੇ ਗੱਲ ਤੋਂ ਚੱਲਦਾ ਹੈਗਾ।
ਆ ਜਿਹੜਾ ਪੈਨ ਆ
ਹਾਂ,
ਭਈਆ ਨਾ
ਭਈਆ, ਇੱਕ
ਇਹ ਪੈਨ ਵੀ ਚੱਲਣਾ ਬੰਦ ਹੋ ਗਿਆ।
ਆਫਿਸ ਦੇ ਵਿੱਚ ਨਾ ਪੈਨ ਵੀ ਬੰਦ ਹੋ ਗਿਆ ਭਈਆ ਚਲਾਉਣਾ।
ਮਿੰਟ, ਆ ਜਿਹੜਾ ਪੈਨ ਆ ਭਈਏ ਦੀ, ਭਈਏ ਦੀ ਕਿਸਮਤ ਕਰਕੇ ਵੀ ਬੰਦ ਹੋ ਗਿਆ ਵਿਚਾਰਾ, ਚੱਲਿਆ
ਕਿਉਂਕਿ
ਮੈਂ ਕਿਹਾ ਭਈਆ ਕਲੈਰੀਕਲ
ਨਹੀਂ।
ਹਾਂ, ਪੈਨ ਵੀ ਐਂ ਰੱਖਿਆ ਵੀ ਦੇਖਾ।
ਆਫੀਸਰ ਨੇ ਭਈਆ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਅਵਤਾਰ, ਇੱਕ ਮਿੰਟ।
ਕਿਸਮਤ ਕਿਸਮਤ ਖਰਾਬ ਹੋ ਗਈ ਭਈਆ, ਦੁਬਾਰਾ ਖਰਾਬ ਹੈ ਕਿਸਮਤ ਕਰਕੇ।
ਇਧਰ
ਭਈਆ ਨਾ ਕਲੈਰੀਕਲ ਆਫੀਸਰ ਨੇ ਕੋਰਟ ਦੇ ਵਿੱਚ। ਮੈਂ ਕਿਹਾ ਭਈਆ ਤੁਸੀਂ ਮੈਨੂੰ ਨਹੀਂ ਹਰਾ ਸਕਦੇ, ਤੇ ਅੱਜ ਮੈਂ ਜਿੱਤ ਗਈ ਕਮੇਟੀ, Kuki ਕਮੇਟੀ ਵਾਲੇ ਤਾਂ ਹੀ
ਭਈਆ ਸ਼ਰਤ ਲਗਾ ਰਿਹਾ ਸੀ
ਇਹ
ਪੰਜ ਲੱਖ ਦੀ, ਫਿਰ ਦੋ ਲੱਖ ਦੀ ਲਾਈ।
ਪੰਜ ਲੱਖ ਰੁਪਏ ਦੀ।
ਅੱਜ ਭਈਆ ਨੇ ਦੋ ਲੱਖ ਦੀ ਕਮੇਟੀ ਚੱਕਿਆ।
ਆਪਾਂ ਕਮੇਟੀ ਗ੍ਰਿਜੈਂਟ ਦਾ ਲਿਖਿਆ, ਗ੍ਰਿਜੈਂਟ ਵਾਲੀ ਕਮੇਟੀ
ਮੈਂ ਕਿਹਾ ਮੈਂ ਲਾਉਂਗੀ ਕਮੇਟੀ ਉਹ, ਪਰ ਮੈਂ ਛੱਡਤੀ, ਮੇਰਾ ਤੁਸੀਂ ਰੱਖ ਲਓ। ਮੈਂ ਕਮੇਟੀ ਦੀ ਬੋਲੀ ਹੋਈ ਸੀ।
ਗ੍ਰਿਜੈਂਟ ਦਾ ਆਪਾਂ ਗਏ ਨਹੀਂ ਨਾ ਜੀ।
भैया कैसा लग रहा है भैया जी, कैसा लग रहा है?
ਹਾਂ, ਮੈਨੂੰ ਢਾਈ ਕਮੇਟੀ ਹਰ ਹਰਪੀ ਨਾਲ ਦਿਓ,
ਬਹੁਤ ਵਧੀਆ।
ਕਿਹੜੀ
ਕੈਸਾ ਲੱਗ ਰਿਹਾ ਹੈ? ਆਪਦੇ ਪਾਪੇ ਨੇ ਇਹਦੇ ਇਕੱਤਰ ਤੇ ਕਰਦੇ ਮੈਨੂੰ ਦਿਓ, ਕੈਸਾ ਲੱਗ ਰਿਹਾ ਬਈ?
ਉਹ ਅਸੀਂ ਐਂਡ ਚ ਕਰਾਂਗੇ ਸਾਹਿਬ। ਹੁਣ ਤਿੰਨ ਕਮੇਟੀਆਂ, ਤਿੰਨ ਕਮੇਟੀਆਂ ਜਿੱਤ ਗਈ ਮੈਂ, ਤਿੰਨ ਕਮੇਟੀਆਂ ਜਿੱਤੀ।
ਮੈਨੂੰ ਵੀ ਦਿਓ। ਸਾਡੇ
ਭਈਆ ਭੁੱਲਿਆ ਬੈਠਾ ਸੀਗਾ। ਮੈਂ ਕਿਹਾ ਮੈਂ ਮੈਂ ਨਾ ਰੋਜ਼ ਇੰਨਾ ਮੱਥਾ ਖਾਂਦੀ, ਭਈਆ ਕਹਿੰਦਾ, ਭਈਆ ਕਹਿੰਦਾ ਦੋ, ਭਈਆ ਕਹਿੰਦਾ ਦੋ।
ਕੱਲੇ ਕੱਲੇ ਪਾਪੇ ਦੀ ਕਮੇਟੀ ਸੇਵ ਕਰ ਲਿਆ, ਸਾਡੀਆਂ ਸਾਰੀਆਂ ਕਮੇਟੀ ਖਰਾਬ ਕਰਤੀਆਂ ਨੇ।
ਮੈਂ ਕਿਹਾ ਨਹੀਂ ਭਈਆ, ਤਿੰਨ ਕਮੇਟੀਆਂ ਲੈਣੀਆਂ, ਤੀਹ ਤੀਹ ਹਜ਼ਾਰ ਦੇ ਤਿੰਨ ਕਮੇਟੀਆਂ।
ਹਾਂ, ਆ ਤੇਰਾ ਬਲੌਗ ਕਿੱਥੇ YouTube ਤੇ ਆਉਗੇ?
ਮੈਂ ਜਿੱਤ ਗਈ, ਇਹ YouTube ਤੇ ਆਊਗਾ।
ਉਹ ਮਰਵਾਓ।
ਆ ਭਾਬੀ ਰਜਨੀ ਭਾਬੀ ਦੇਖ ਲੈ, ਭਈਆ ਨੂੰ ਹਰਾਤਾ ਮੈਂ। ਭਈਆ ਹਾਰ ਗਏ ਕਪਤਾਨ, ਭਈਆ ਹਾਰ ਗਏ, ਭਈਆ ਜੀ ਹਾਰ ਗਏ, ਭਈਆ ਜੀ ਹਾਰ ਗਏ।
ਭਈਆ ਜੀ ਬਾਰ-ਬਾਰ ਇੱਕ ਕਮੇਟੀ ਸੀਗੀ, ਉਸ ਨੂੰ ਘੁਮਾ ਫਿਰਾ ਕੇ ਇਸ ਤੋਂ ਉੱਤੇ ਲਿਆਉਂਦੇ ਸੀਗੇ। ਅਸੀਂ ਫਿਰ ਥੱਲੇ ਕਰਦੇ ਸੀ, ਭਈਆ ਜੀ ਫਿਰ ਉੱਤੇ ਲਿਆਉਂਦੇ ਸੀਗੇ।
ਉਹਨੇ ਮੈਨੂੰ ਹੈ ਤੇ ਪੰਜ
ਭਈਆ ਕਦੇ ਉਸ ਖੁੰਝੇ ਵਾਲੇ ਸੀ ਕਮੈਂਟ, ਕਦੇ ਉਸ ਖੁੰਝੇ ਵਾਲੇ। ਮੈਂ ਕਿਹਾ ਭਈਆ ਜੀ ਇੱਥੇ ਹੀ ਆ। ਅਵਤਾਰ ਨੇ ਵੀ ਕਿਹਾ ਤਿੰਨ ਵਜਦੀਆਂ, ਇਹਨੇ ਵੀ ਕਿਹਾ ਤੇ ਕੁਛ ਇਹੋ ਜਿਹੇ ਕੁਛ ਆਏ ਸੀ ਦੁਪਹਿਰ, ਉਹ ਚਲੇ ਗਈ, ਹਾਰ ਗਏ। ਮੈਨੂੰ ਤਾਂ ਸਮਝ ਨਹੀਂ ਆ ਰਹੀ। ਮੈਂ ਕਿਹਾ ਮੈਨੂੰ ਸਮਝ ਨਹੀਂ।
ਕਮੇਟੀ ਇਹ ਨਾ ਨੌ ਸੀ ਕਮੇਟੀਆਂ, ਇਹ ਅੱਠ ਦਾ ਹਿਸਾਬ ਕਰੀ ਜਾਂਦੇ ਆ।
ਹਾਂ, ਭਈਆ ਕਰ ਰਹੇ ਸੀ
ਐ ਨਹੀਂ ਸੀਗਾ ਉਹ ਹਿਸਾਬ ਉਹ ਹਿਸਾਬ
ਕਮੇਟੀਆਂ ਨੌਵਾਂ ਦਾ ਹੀ ਹੋਊ।
ਫੇਰ ਉੱਥੇ ਹੀ।
ਇੱਕ ਮਹੀਨਾ ਆਪਾਂ ਨੂੰ ਪ੍ਰੋਬਲਮ ਇਹ ਆ ਰਹੀ ਸੀ ਵੀ ਮੈਂ ਤਿੰਨ ਮਹੀਨੇ ਪਾਪੇ ਦੀ ਕਮੇਟੀ ਤੋਂ ਬਾਅਦ ਗਿਣ ਰਿਹਾ ਸੀਗਾ ਤੇ ਹਾਂ ਹਾਂ ਇੱਥੇ ਤਿੰਨ ਮਹੀਨੇ ਸੀਗੇ, ਤਿੰਨ ਮਹੀਨੇ ਕਿਉਂ ਵੀ ਤੀਹ ਚਾਰ
ਭਈਆ ਕੱਟ ਰਹੀ ਸੀ। ਨਹੀਂ ਨਹੀਂ, ਕੱਟਣਾ ਨਹੀਂ। ਭਈਆ ਕੱਟ ਰਹੀ ਚਾਰ ਮਹੀਨੇ ਦੀ ਕਮੇਟੀ, ਮੈਂ ਕੱਟ ਰਹੀ ਤਿੰਨ ਮਹੀਨੇ ਦੀ ਕਮੇਟੀ। ਇਸ ਕਰਕੇ ਮੈਨੂੰ ਕਹਿੰਦੇ Kuki, ਕੀ ਕਹਿੰਦੇ, ਕੀ ਕਹਿੰਦੇ
ਕਮੇਟੀਆਂ ਵਾਲੀ।
ਤੀਹ ਚਾਰ ਤੋਂ
ਆ?
Kuki ਕਮੇਟੀਆਂ
ਪਾਪੇ ਨੇ ਕਮੇਟੀ ਚੱਕੀ ਸੀ
ਕਮੇਟੀਆਂ
ਵਾਲੀ।
ਤੇ ਤੀਹ ਪੰਜ,
ਵਾਲੀ।
ਉਹ ਐਂ ਕਰ ਲੈਣਾ ਸੀ, ਚੌਥੇ
ਅਗਲੇ ਵਲੌਗ 'ਚ
ਹਾਂ ਤੀਹ,
ਮਹੀਨੇ ਕਹਿੰਦੇ ਚੱਕੀ ਹੈ, ਪੰਜਵੇਂ ਮਹੀਨੇ ਕਹਿੰਦੇ
ਦੇਖਾਂਗੇ ਆਪਾਂ ਹੁਣ ਜੀ।
ਹਾਂ ਨਹੀਂ ਨਹੀਂ ਤੀਹ
ਚੱਕੀ, ਇਹ ਚੱਕਰ।
ਹੈਰੀ ਆ ਗਿਆ, ਹੈਰੀ।
ਕੀ ਹੈ?
ਆਹ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ, ਆਹ ਕਤੀੜ ਦੇਖ ਲਓ।
ਬਿਮਾਰੀ ਗੱਲ ਕਰ ਪਰੇ ਐਵੇਂ ਬਿਮਾਰ ਨਹੀਂ ਜਾਣਾ ਮੈਂ
ਕਮੇਟੀ ਬਹੁਤ ਵਧੀਆ।
ਹੈਰੀ, ਹੈਰੀ ਨਮਸਤੇ, ਹੈਰੀ ਨਮਸਤੇ
ਕਰਾਈ ਜਾਂਦੀ। ਕਪਤਾਨ,
ਨਮਸਤੇ।
ਜੀ। ਤੇਰੋ ਮਰ ਜਾਣਾ ਹੁਣ ਤੂੰ, ਪਛਾਣ ਲੈ ਡਾਲਰ ਆ ਤੇ ਵੀ ਡਾਲਰ ਨਾ ਪੈ ਜਾਏ, ਭਰੋਸਾ ਕੋਈ ਨਹੀਂ।
ਹਾਂ, ਠੀਕ ਹੈ।
ਇਹਨੂੰ ਛੇ- ਇਹਨੂੰ ਬੁਲਾਈ ਨਾ, ਇਹਨੂੰ ਬੁਲਾਈ ਨਾ, ਬੁਲਾਈ ਨਾ ਇਹਨੂੰ, ਇਹਨੂੰ ਪਤਾ ਨਹੀਂ।
ਪਾਣੀ ਪਾਣੀ ਮੈਮ, ਪਾਣੀ।
ਅੱਜ ਆਇਆ ਹੈਰੀ ਬਹੁਤ ਦਿਨ ਬਾਅਦ। ਹੈਰੀ ਮੋਟਾ ਹੋ ਗਿਆ ਅੱਗੇ ਨਾਲੋਂ। ਹਾਏ, ਉਹ ਕਹਿੰਦਾ ਇਹਨੂੰ ਨਾ ਬੁਲਾ। ਹਾਏ ਕਪਤਾਨ, ਬੁੱਢੀ ਕਪਤਾਨ, ਉਹ ਹੈਰੀ ਦੇ ਅੱਗੇ ਪਿੱਛੇ ਵੀ ਉਹਨੂੰ ਨਾ ਬੁਲਾ ਤੂੰ। ਹਾਏ,
ਕੀ ਆ, ਭੁਚਾਲ ਪਾਈ ਜਾਂਦੇ ਆ।
ਚੱਲ ਵੇ ਬਾਹਰ ਚੱਲ।
ਕੈਸੇ ਹੋ ਗਾਇਸ?
ਹੋਰ ਗਾਇਸ, ਗਾਇਸ ਵੱਡਾ ਹੋ ਗਿਆ ਅੱਗੇ ਨਾਲੋਂ ਜ਼ਿਆਦਾ।
ਇਹਨੂੰ ਬਾਹਰ ਕਰ ਦੇ ਪਲੀਜ਼, ਮੈਨੂੰ ਡਰ ਲੱਗਦਾ ਇਹਦੇ ਤੋਂ।
ਮੰਮੀ, ਇੱਕ ਮਿੰਟ, ਸਰਚ ਕਰ ਲਈ ਇਹਨਾਂ ਚੀਜ਼ਾਂ ਤੇ।
ਤੇਰੇ ਮੂੰਹ ਨੂੰ ਕੁਝ ਨਹੀਂ ਹੋਇਆ ਦੋ ਯਾਰ।
ਮਸਲਸ ਨੂੰ ਰਿਲੈਕਸ ਕਰਨ ਵਾਸਤੇ ਹੁੰਦੇ ਆ
ਆ ਦੇਖੋ, ਇਹਨਾਂ ਨੇ ਪੈਸੇ ਫਾਲਤੂ ਆਏ ਇਹਨਾਂ ਕੋਲੇ, ਬੋਟੌਕਸ ਬਟੂਕਸ ਕਰਾਉਣ ਲੱਗੀਆਂ ਇਹ।
ਬੋਟੌਕਸ, ਮਸਲਸ ਨੂੰ ਰਿਲੈਕਸ ਕਰਨ ਵਾਸਤੇ ਹੁੰਦੇ ਆ। ਮੈਨੂੰ ਡਾਕਟਰ ਨੇ ਦੱਸਿਆ ਆਰਐਫ ਟ੍ਰੀਟਮੈਂਟ ਹੋਊਗਾ, ਠੀਕ ਹੈ, ਜਿਹਦੇ ਨਾਲ ਮੇਰੀ ਸਕਿਨ ਟਾਈਟ ਹੋਊਗੀ।
ਤੁਸੀਂ ਵੀ ਕਰਾ ਸਕਦੇ ਨਾਗਪਾਲ ਕੋਲੇ ਜਾ ਕੇ, ਹਨਾ?
ਉਸ ਤੋਂ ਬਾਅਦ ਇੱਕ
ਅਸੀਂ ਫ੍ਰੀ ਦੀ ਐਡ ਕਰ ਰਹੇ ਹਾਂ।
ਇਹਦਾ ਮੂੰਹ ਕੋਈ ਸੋਹਣਾ ਨਹੀਂ। ਹੁਣ ਤੈਨੂੰ ਲੱਗਦਾ ਨਾ, ਤੈਨੂੰ ਫੇਸ ਹੈਵੀ ਲੱਗਦਾ ਤੈਨੂੰ, ਪਰ ਸਾਨੂੰ ਲੱਗਦਾ ਸੋਹਣਾ,
ਤੂੰ ਕਰਾਇਆ ਸੀਗਾ?
ਨਾ।
ਪਰ ਸਾਨੂੰ ਸੋਹਣਾ ਲੱਗਦਾ ਹੈਨਾ। ਹੁਣ ਮੇਰਾ ਮੂੰਹ ਗੋਲ ਆ, ਲੋਕਾਂ ਨੂੰ ਲੱਗਦਾ ਹੁਣ ਸੋਹਣਾ ਗਾ, ਬਟ ਮੈਂ ਸੈਟੀਸਫਾਈ ਹਾਂ।
ਹਾਂ, ਤੇ ਮੇਰੇ ਮੂੰਹ ਦਾ ਕੀ ਹੋਊਗਾ ਬਿਊਟੀ?
ਤੁਹਾਡਾ ਵੀ ਸੇਮ ਹੈਗਾ
ਆ ਦੇਖ ਲਓ, ਬਿਊਟੀ ਕਰਾਉਣ ਜਾ ਰਹੀ ਹੈ ਬੋਟੌਕਸ, ਬੋਟੌਕਸ ਪਤਾ ਨਹੀਂ ਕੌਣ ਸਾ ਬੋਟੌਕਸ ਕਰਾ ਰਹੀ ਹੈ ਬਿਊਟੀ ਬੋਟੌਕਸ।
ਹੈਨਾ, ਜਿਹ 'ਚ ਮੇਰੀ ਸਕਿਨ ਟਾਈਟ ਹੋਊਗੀ ਤੇ ਲਿਫਟ ਹੋਊਗੀ, ਉਹਦੇ ਟਵੰਟੀ ਥਾਊਜ਼ੈਂਡ ਲੱਗਿਆ। ਓਕੇ, ਇੱਥੇ ਆ ਡਬਲ ਚਿਨ ਚਲੀ ਜਾਊਗੀ। ਉਸ ਤੋਂ ਬਾਅਦ ਪੰਜ ਚਾਰ ਪੰਜ ਸੈਸ਼ਨਸ ਦੱਸਿਆ ਉਹਨੇ।
ਪੁੱਠੇ ਕੰਮ, ਪੈਸੇ ਲਾਉਣੇ ਫਾਲਤੂ ਦੇ।
ਉਹ ਤੋਂ ਨੈਕਸਟ ਸੈਸ਼ਨ ਹੋਊਗਾ ਜਿਹੜਾ ਉਹ ਹੋਊਗਾ, ਮਤਲਬ ਉਹ ਨਹੀਂ
ਹੈਲੋ ਗਾਇਸ, ਅੱਜ ਅਸੀਂ ਜਿੱਤੇ ਆ ਜੀ ਤੀਹ ਹਜ਼ਾਰ ਰੁਪਇਆ, ਪਰ ਹਜੇ ਮਿਲੂਗਾ ਥੋੜੇ ਚਿਰ ਨੂੰ।
ਵੀਹ ਵਿੱਚ ਸਾਰਾ ਵੀਹ ਚ ਪਤਾ ਕਿ ਵੀਹ ਲੱਗਣਾ ਐਂਡ ਤਾਂ ਮੈਂ ਤਾਂ ਪਤਾ ਕੀ ਹੈ, ਉਹ ਇੱਕ ਵਾਰੀ ਉਹਦੇ ਨਾਲ ਕੰਸਲਟ ਕਰਕੇ ਆਈ ਕੋਸਮੋ ਵਾਲੇ ਨਾਲ, ਜਿਹੜਾ ਤੇਰਾਂ ਚੌਦਾਂ ਹਜ਼ਾਰ ਵਿੱਚ ਕਰਵਾ ਦੇ
ਮੈਂ ਤਾਂ ਇੱਥੋਂ ਕਰਾਉਣਾ, ਮੇਰੀ ਥ੍ਰੈਡਿੰਗ ਦਾ ਬਹੁਤ ਹੈ ਇੱਥੋਂ। ਬਿਊਟੀ, ਇਹ ਬਿਊਟੀ, ਮੈਂ ਆਹ ਕਰਾਉਣਾ, ਇਹ ਆਹ ਚੀਜ਼, ਇੱਕ ਆਹ ਚੀਜ਼।
ਹੈ।
ਅਪਰੋਕਸ। ਹਾਂ, ਬੋਟੌਕਸ ਮੇਰੀ ਫਰੈਂਡ ਨੇ ਕਰਵਾਇਆ,
ਹੋਰ ਨਾ ਖਰਾਬ ਕਰਾ ਲਿਓ। ਆਹ ਦੇਖੋ, ਸਸਤੇ
ਹੂੰ
ਉਹਦੇ ਤੋਂ ਫੇਸ ਫੇਸ ਦੇਖ ਲਈ, ਉਹ ਪੰਤਾਲੀ ਹੈ
ਮੇ
ਹੂੰ ਫਰਕ ਪਿਆ,
ਤੇ ਸਾਰੀ ਲਾਈਨਸ, ਫਾਈਨ ਲਾਈਨਸ ਉੱਡ ਗਈਆਂ ਸਾਰੀਆਂ, ਇੱਧਰੋਂ ਆਹ ਵਾਲੀਆਂ ਲਾਈਨਸ ਉੱਡ ਗਈਆਂ, ਆ ਫੇਸ ਅਪਲਿਫਟ ਹੋ ਗਿਆ,
ਸਕਿਨ ਯੰਗ ਲੱਗਦੀ ਆ।
ਦਿਖਾਓ ਸਾਨੂੰ ਕੋਈ
ਟਾਈਟ ਹੋ ਗਈ ਸਕਿਨ ਬਿਲਕੁਲ।
ਫੋਟੋ ਕੋਈ ਹੈਗੀ? ਫੋਟੋ ਆਈਡੀ ਦਿਖਾ ਦਿਓ।
ਫੋਰ ਐਗਜ਼ਾਮਪਲ।
ਫੋਰ ਐਗਜ਼ਾਮਪਲ ਕੀ
ਮੇਰੇ ਕੋਲ ਤਾਂ
ਯਾਰ, ਮੈਨੂੰ ਤਾਂ ਸੀਰੀਅਸਲੀ ਲੋੜ ਆ, ਮੈਂ ਐਂ ਜੀ ਨਹੀਂ ਸਕਦੀ। ਮੈਂ ਮੈਂ ਕੁਛ ਨਹੀਂ ਪਾ ਰਹੀ ਆਪਦੇ ਉਹਦੇ ਤੇ।
ਬਿਊਟੀ ਸਾਡੀ ਹੋ ਗਈ ਹੈ ਮੋਟੀ ਤੇ ਬਿਊਟੀ ਨੂੰ ਹੋਈ ਪਈ ਟੈਨਸ਼ਨ। ਸ਼ਰਟ ਬਹੁਤ ਪਿਆਰੀ ਹੈ।
ਤੂੰ ਬੰਦ ਕਰੋ ਉਹਨੂੰ ਪਹਿਲਾਂ ਇੱਕ ਵਾਰੀ।
ਕਿਉਂ ਕਰਾਂ?
ਗਾਲ ਕੱਢਣੀ ਸੀ।
ਮੰਮੀ, ਇੱਕ ਮਿੰਟ ਗੱਲ ਕਰ ਲੈਣ ਦੋ ਯਾਰ ਸਾਨੂੰ।
ਤੁਹਾਡੇ ਕੋਲ ਹੈ ਕੀ? ਇਹ ਬੜੇ ਪਰੇਸ਼ਾਨ ਮੇਰੇ ਬਲੌਗਿੰਗ ਤੋਂ।
ਮੰਮੀ,
ਆ ਵੇਖੋ, ਕਹਿੰਦਾ ਨਾ ਪੀਰਖਾਨੇ ਕੋਲੇ ਉੱਥੇ
ਇਹ ਤੈਨੂੰ ਪਤਾ ਮੇਰੀ ਮੰਮੀ ਦਾ ਚੈਨਲ ਕਿੰਨਾ ਚੱਲ ਰਿਹਾ ਹੈਗਾ? ਪੱਚੀ ਛੱਬੀ ਸੌ ਸਬਸਕ੍ਰਾਈਬਰ ਹੋ ਗਏ, ਲੱਖ ਲੱਖ ਵਿਊ ਆਉਣ ਲੱਗ ਗਏ YouTube ਤੇ।
ਇਹਨਾਂ ਰੋ ਇਹਨਾਂ ਨੂੰ ਇੱਧਰ ਤਾਂ ਗੱਲ ਸੁਣ, ਇੱਧਰ ਇਹਨੂੰ ਨਾ ਐ ਵੀ ਮੁੰਡਾ ਐਡਾ ਸੋਹਣਾ ਖੜਾ, ਜਿਹਦਾ ਤੈਨੂੰ ਘੱਟ ਆ ਅੰਨੇ ਨੂੰ ਹੈ, ਦਿਸਦਾ ਤੈਨੂੰ ਹੈ ਨਹੀਂਗਾ। ਕਹਿੰਦਾ ਜਦੋਂ ਕੋਲੇ ਗਿਆ ਤੇ ਕੱਚਾ ਹੋ ਗਿਆ, ਕਹਿੰਦਾ ਰੋ ਗਿਫਟੀ। ਫਿਰ ਰਿਐਕਸ਼ਨ ਕੀ ਹੋਇਆ ਤੇਰਾ ਦੇਖ ਕੇ ਗਿਫਟੀ ਨੂੰ?
ਮੈਂ ਕਿੱਥੇ ਗੱਡੀ ਪਿੱਛੇ
ਕਹਿੰਦਾ ਮੈਂ ਗਿਫਟੀ ਗੱਡੀ ਪਹਿਲਾਂ ਭੱਜਿਆ ਗਿਆ ਵੀ ਐਡਾ ਸੋਹਣਾ ਮੁੰਡਾ, ਹਾਏ ਅਸੀਂ ਗਿਫਟੀ ਗੱਡੀ ਪਿੱਛੇ ਗਏ। ਫਿਰ ਕਰ ਲਈ ਗਿਫਟ ਨੇ ਬੁਲਾਇਆ ਨੀ ਤੈਨੂੰ?
ਬੁਲਾਇਆ ਸੀ।
ਕੀ ਕਹਿੰਦਾ?
ਕਿਵੇਂ?
ਫਿਰ ਤੇਰਾ ਇੰਨੇ ਨਾਲ ਨਹੀਂ ਸਰ ਗਿਆ ਕਿਵੇਂ ਹਨਾ?
ਉਹ ਰਸ਼ੀ ਕਿੱਥੇ ਹੈ?
ਉਹ
और वशी मायके गई हुई है, घूमने गई हुई है मायके में, अभी आएगी कल परसों को।
ਸਾਰੇ ਹੀ ਮੋਟੇ ਹੋ
ਅਵੇਲਾ ਉਰਵਸ਼ੀ ਇੱਧਰ ਭੱਜਿਆ ਗਿਆ, ਕਹਿੰਦਾ ਗੱਡੀ ਖੜੀ ਆ ਤੇ ਮੈਂ ਆਖਿਆ ਕਿੱਡਾ ਸੋਹਣਾ ਮੁੰਡਾ ਖੜਾ ਤੇ ਗਾਂਹ ਜਾ ਕੇ ਤਾਂ ਗਿਫਟੀ।
ਵਲੌਗ ਚ ਵੀ ਕੁਝ। ਮੈਂ ਤਾਂ ਉੱਪਰ ਵਾਲਾ ਰੂਮ ਡੈਕੋਰੇਟ ਕਰਵਾ ਲਈ
ਮੈਂ ਫਿਰ ਕੀ ਕਿਹਾ? ਕਹਿੰਦਾ ਫਿਰ ਗਿਫਟੀ, ਮੈਂ ਕਿਹਾ ਗੱਡੀ ਪਾਸੇ ਕਰੀ।
ਫਲਾਵਰਸ ਲਵਾ ਕੇ।